ਸਾਂਭਣਾ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਹੈ। ਰਿਸ਼ਤੇਦਾਰ ਸਾਕ ਸੰਬੰਧੀ ਬੇਸ਼ੱਕ ਆਉਂਦੇ ਹੋਣ ਨਾ, ਮੈਂ ਤਾਂ ਅਕਸਰ ਜ਼ਿਕਰ ਕਰਦਾ ਹੁੰਨਾ, ਉਹਨਾਂ ਲੋਕਾਂ ਵਿੱਚ ਵੀ ਬੈਠਣ ਦਾ ਮੌਕਾ ਮਿਲਿਆ ਜਿਨ੍ਹਾਂ ਦੇ ਅਠਾਰਾਂ ਅਠਾਰਾਂ ਸਾਲ ਦੇ, ਵੀਹ ਵੀਹ ਸਾਲ ਦੇ ਇਕੱਲੇ ਇਕੱਲੇ ਪੁੱਤ ਦੁਨੀਆ ਦੇ ਉੱਤੋਂ ਚਲੇ ਗਏ। ਇਹ ਗੱਲ ਯਾਦ ਰੱਖਣੀ, ਜਿਹੜੇ ਮਾਂ ਦਾ ਪੁੱਤਰ ਕੱਲਾ ਕੱਲਾ ਪੁੱਤ ਵੀਹ ਬਾਈ ਸਾਲ ਦਾ, ਤੀਹ ਸਾਲ ਦਾ ਦੁਨੀਆ ਤੋਂ ਚਲਿਆ ਜਾਂਦਾ ਹੈ, ਜੋ ਦੁੱਖ ਉਸ ਮਾਂ ਨੂੰ ਹੈ ਉਹਦੇ ਵਰਗਾ ਦੁੱਖ ਹੋਰ ਕਿਸੇ ਨੂੰ ਨਹੀਂ ਹੋ ਸਕਦਾ। ਕਿਉਂ? ਉਹਨੇ ਜੰਮਿਆ ਹੈ। ਜਿਹੜੇ ਪਿਓ ਨੇ ਉਸ ਪੁੱਤ ਨੂੰ ਪਾਲਿਆ ਉਹਦੇ ਵਰਗਾ ਦੁੱਖ ਹੋਰ ਥੋੜ੍ਹੀ ਕਿਸੇ ਨੂੰ ਹੋ ਸਕਦਾ ਹੈ। ਤੇ ਮੈਂ ਅਕਸਰ ਜ਼ਿਕਰ ਕਰਦਾ ਹੁੰਨਾ ਕਿ ਉਹਨਾਂ ਲੋਕਾਂ ਨਾਲ ਬੜਾ ਕਲੋਜ਼ਲੀ ਹੋ ਕੇ ਮਿਲਣ ਦਾ, ਵਰਤ ਵਰਤਣ ਦਾ, ਬੈਠਣ ਦਾ, ਕੋਲ ਜਾਣ ਦਾ ਮੌਕਾ, ਸੁਭਾਗ ਜਿਹੜਾ ਮੈਂ ਕਹਿੰਦਾ ਕਿ ਮੈਨੂੰ ਇਹ ਚੀਜ਼ ਮਿਲ ਦੇਖਣ ਨੂੰ ਮਿਲੀ ਸੀ ਕਿ ਜਿਹਨੇ ਇਹ ਚੀਜ਼ ਨੂੰ ਮੈਨੂੰ ਸੈੱਟ ਕੀਤਾ, ਸੈਟਅਪ ਬਣਾਇਆ ਕਰਕੇ ਉਹਨਾਂ ਲੋਕਾਂ 'ਚ ਬੈਠਣ ਦਾ ਮੌਕਾ ਮਿਲਿਆ। ਬੜਾ ਔਖਾ ਪਰਿਵਾਰ ਆਪਣੇ ਆਪ ਨੂੰ ਸਾਂਭਦਾ ਜੀ, ਬਹੁਤ ਔਖਾ। ਰੋਟੀ ਨਹੀਂ ਖਾਂਦੇ, ਦੂਸਰੇ ਤੀਸਰੇ ਦਿਨ ਰੋਟੀ ਖਾਣਗੇ, ਉਹਨੂੰ ਮਾੜਾ ਜਿਹਾ ਸਾਂਭ ਕੇ ਉਹਨੂੰ ਪ੍ਰਸ਼ਾਦਾ ਪਾਣੀ ਛਕਾਉਣਗੇ। ਮੇਰੇ ਵਰਗਾ ਚੰਗੀ ਭਲੀ ਵੱਡੀ ਕਾਰ ਵਿੱਚ ਜਾਂਦਾ ਹੈ, ਏਸੀ ਲਾ ਕੇ ਗਿਆ ਹੋਏਗਾ, ਘਰੋਂ ਰੋਟੀ ਪਾਣੀ ਖਾ ਕੇ ਗਿਆ ਹੋਏਗਾ, ਨਾਲ ਕੋਈ ਮਾਤਾ, ਨਾਲ ਕੋਈ ਭੈਣ ਗਈ ਹੋਏਗੀ। ਜਿਹੜੇ ਪਰਿਵਾਰ ਨੇ ਆਪਣੇ ਆਪ ਨੂੰ ਇੰਨੀ ਮੁਸ਼ਕਲ ਸੈੱਟ ਕੀਤਾ ਹੋਏਗਾ, ਉਹਨੂੰ ਇੰਨਾ ਇਮੋਸ਼ਨਲ ਕਰਕੇ ਆਉਣਗੇ, ਫਿਰ ਰਵਾ ਕੇ ਆ ਜਾਣਗੇ। ਤੇ ਕੇਵਲ ਦਿਖਾਉਣ ਮਾਤਰ, ਮਾਫ ਕਰੋ ਸ਼ਬਦ ਵਰਤ ਰਿਹਾ, ਸਾਡਾ ਇਹ ਰੋਇਆ ਹੋਇਆ ਕੇਵਲ ਇਹ ਵਿਖਾਵੇ ਮਾਤਰ ਹੈ, ਦਿਖਾਉਣ ਮਾਤਰ ਹੈ। ਉਹ ਵੀ ਲੋਕ ਤੁਹਾਨੂੰ ਦੇਖਣ ਨੂੰ ਮਿਲਣਗੇ ਜਦੋਂ ਕਿਸੇ ਘਰ ਇਸ ਤਰ੍ਹਾਂ ਇਮੋਸ਼ਨਲ ਜਿਹਾ ਕਰਕੇ ਉਹਨੂੰ ਰਵਾ ਕੇ ਆਉਣਗੇ ਨਾ, ਗੱਡੀ 'ਚ ਬੈਠਣਗੇ, ਆਉਂਦੇ ਆਉਂਦੇ ਕਹਿੰਦੇ ਕੋਈ ਜੂਸ ਪੀ ਕੇ ਜਾਂਦੇ ਆ, ਕੁਝ ਖਾ ਕੇ ਜਾਂਦੇ ਆ। ਸਫ਼ਰ 'ਚ ਜਾ ਰਹੇ ਹੋ, ਸਫ਼ਰ ਬੋਰਿੰਗ ਹੋ ਰਿਹਾ, ਕੁਝ ਗਾਣੇ ਲਗਾ ਲਿਓ, ਕੁਝ ਐਂਟਰਟੇਨਮੈਂਟ ਕਰਦੇ ਜਾਂਦੇ ਹਾਂ। ਤੇ ਜਿਹੜੇ ਪਰਿਵਾਰ ਨੂੰ ਬੜੀ ਮੁਸ਼ਕਲ ਨਾਲ ਸਾਂਭਿਆ ਸੀ ਪਰਿਵਾਰ ਨੇ ਆਪਣੇ ਆਪ ਨੂੰ, ਅਸੀਂ ਫਿਰ ਉਹਨੂੰ ਦੁਖੀ ਕਰਕੇ ਆ ਗਏ। ਸਾਡੇ ਰਿਸ਼ਤੇ ਕੇਵਲ ਮਾਫ ਕਰਨਾ ਇੱਥੋਂ ਤੱਕ ਸੀਮਤ ਨੇ, ਅਸੀਂ ਕੇਵਲ ਇੱਥੋਂ ਤੱਕ ਸੀਮਤ ਹਾਂ। ਮਾਲਕ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਤੂੰ ਆਪਣੇ ਆਪ ਨੂੰ ਠੀਕ ਕਰਨਾ ਚਾਹੁੰਦਾ ਹੈ, ਤੇ ਮਾਲਕ ਆਖਣ ਲੱਗੇ ਤੂੰ ਕੇਵਲ ਤੂੰ ਠੀਕ ਕਰਨਾ ਚਾਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਆਸਰਾ ਲੈ, ਹੋਰ ਕਿਸੇ ਦੇ ਆਸਰੇ ਦੀ ਤੈਨੂੰ ਲੋੜ ਨਹੀਂ।
ਪਾਤਸ਼ਾਹ ਕਹਿਣ ਲੱਗੇ, ਉਹ ਨਾ ਸੁਣੀ ਜਿਹਨੂੰ ਤੂੰ ਰੋ ਰਿਹਾ, ਉਹ ਸੁਣ ਨਹੀਂ ਰਿਹਾ। ਕਤ ਹੀ ਤੁਮ ਲੋਕ ਸੁਣਾਵੋ, ਤੂੰ ਕੇਵਲ ਲੋਕਾਂ ਨੂੰ ਹੀ ਇਹ ਇਹ ਸੁਣਾਉਣ ਵਾਸਤੇ ਤੂੰ ਰੋ ਰਿਹਾ ਹੈ। ਪਾਤਸ਼ਾਹ ਕਹਿਣ ਲੱਗੇ, ਜੇ ਤੂੰ ਦਿਖਾਵੇ ਮਤ ਰੋ ਰਿਹਾ ਹੈ। ਮਾਲਕ ਆਖਣ ਲੱਗੇ, ਪਿੰਡ ਪਵੇ ਜੇ ਚਲਸੀ ਜੇ ਜਾਣੈ ਕੋਈ, ਉਹ ਉਹੀ ਕਿਆ ਕਰੋ ਜੇ ਹੈ ਹੋਸੀ ਹੋਈ। ਤੂੰ ਮੈਂ ਮੈਂ ਕਰਕੇ ਜ਼ਿੰਦਗੀ ਨੂੰ ਗੁਜ਼ਾਰਿਆ, ਜੋ ਪ੍ਰਮਾਤਮਾ ਨੂੰ ਭਾਉਂਦਾ ਸੀ ਉਹ ਪ੍ਰਮਾਤਮਾ ਨੇ ਕਰ ਦਿੱਤਾ। ਪਾਤਸ਼ਾਹ ਕਹਿੰਦਾ, ਤੁਮ ਰੋਵੋਗੇ ਉਸ ਨੂੰ, ਤੁਮਕੋ ਕੌਣ ਰੋਈ, ਤੈਨੂੰ ਕੌਣ ਰੋਏਗਾ? ਮਹਾਰਾਜ ਆਖਣ, ਜਿਹੜਾ ਰੋ ਰਿਹਾ ਹੈ, ਸਾਨੂੰ ਬੇਸ਼ੱਕ ਗੱਲ ਸੁਣਨ ਵਿੱਚ ਨਾ ਚੰਗੀ ਲੱਗੇ, ਪਾਤਸ਼ਾਹ ਕਹਿੰਦੇ ਕੇਵਲ ਉਹ ਦੁਨੀਆ ਨੂੰ ਦਿਖਾਉਣ ਮਾਤਰ, ਕੇਵਲ ਸਾਡਾ ਦੁੱਖ ਇੱਥੋਂ ਤੱਕ ਹੈ। ਪਰਿਵਾਰ 'ਚ ਰਿਸ਼ਤੇਦਾਰ ਸਾਕ ਸੰਬੰਧੀ ਜੇਕਰ ਕੋਈ ਰਿਸ਼ਤੇਦਾਰ ਆਉਂਦਾ ਹੈ ਨਾ, ਰੋਂਦਾ ਹੈ ਕੋਲ ਬੈਠ ਕੇ, ਤਾਂ ਮਾਫ ਕਰਿਓ, ਜੇ ਉਹ ਰੋ ਕੇ ਜਾਂਦਾ ਹੈ, ਆਪਣੇ ਤੁਹਾਨੂੰ ਜੱਫੀ ਵੀ ਪਾਏਗਾ, ਤੁਹਾਨੂੰ ਕਹੇਗਾ ਤੇਰੇ ਨਾਲ ਮਾੜਾ ਬੜਾ ਹੋਇਆ, ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ। ਇਹ ਦੁਨੀਆ ਦੇ ਰਿਸ਼ਤੇ ਇੱਥੋਂ ਤੱਕ ਨੇ, ਤੁਹਾਨੂੰ ਚਾਰ ਲੋਕਾਂ 'ਚ ਕਹਿਣਗੇ ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ, ਤੇ ਫਿਰ ਬਾਅਦ ਚਾਰ ਲੋਕਾਂ ਜਦੋਂ ਬੈਠਣਗੇ ਕਹਿੰਦੇ ਚੰਗਾ ਹੋਇਆ ਵੈਸੇ ਇਹਦੇ ਨਾਲ ਇੰਨਾ ਕੁਝ ਹੋ ਗਿਆ, ਇਹਦੇ ਨਾਲ ਇਹ ਕੁਝ ਹੋਣਾ ਚਾਹੀਦਾ ਸੀ। ਆਪਣੇ ਸੁੱਖ ਨੂੰ ਸਾਂਝਾ ਕਰੋਗੇ ਕਿਸੇ ਦੀ ਈਰਖਾ ਦਾ ਸ਼ਿਕਾਰ ਹੋਵੋਗੇ, ਜੇਕਰ ਦੁੱਖ ਨੂੰ ਸਾਂਝਾ ਕਰੋ ਕਿਸੇ ਦੇ ਹਾਸੇ ਦਾ ਪਾਤਰ ਬਣੋਗੇ। ਜੇ ਦੁਨੀਆ ਹੈ ਜਨਾਬ, ਅਕੇਲੇ ਕੋ ਸਲਾਮ ਔਰ ਮਹਿਫਲ ਮੇਂ ਬਦਨਾਮ ਕਰਤੀ ਹੈ। ਇਹ ਦੁਨੀਆ ਦਾ ਦਸਤੂਰ ਇਦਾਂ ਦਾ ਹੈ, ਇਹ ਰਿਸ਼ਤਾ ਇਹੋ ਜਿਹਾ ਹੈ। ਸਾਕ।